24 ਪਾਸ ਆਊਟ ਸਟੂਡੈਂਟਸ ਦੇ ਲਈ ਜਿਹੜੇ Australia study visa ਲਈ ਅਪਲਾਈ ਕਰਨਾ ਚਾਹ ਰਹੇ ਸੀ, ਜਿਨ੍ਹਾਂ ਨੇ universities offer Letter ਲਈ ਅਪਲਾਈ ਵੀ ਕੀਤਾ ਸੀ, ਪਰ ਹੁਣ ਉਹਨਾਂ ਸਟੂਡੈਂਟਸ ਲਈ ਅਸੀਂ ਕਿ ਮਾੜੀ ਖਬਰ ਸਮਝ ਲਈਏ ਜਾਂ ਇਸ ਦੇ ਉੱਪਰ ਅਸੀਂ ਸਮਝੀਏ ਕਿ ਸਟੂਡੈਂਟਸ ਨੂੰ ਅਵੇਅਰ ਹੋਣ ਦੀ ਜ਼ਰੂਰਤ ਹੈ ਕਿ ਕਈ universities ਨੇ 24 ਪਾਸ ਆਊਟ ਸਟੂਡੈਂਟਸ ਨੂੰ offer Letter ਦੇਣ ਤੋਂ ਇਨਕਾਰ ਕਰ ਦਿੱਤਾ ਜਾਂ ਕਹਿ ਲਈਏ ਹੋਲਡ ਤੇ ਨੇ। ਆਖਿਰ ਇਸ ਦੇ ਪਿੱਛੇ ਰੀਜ਼ਨ ਕੀ ਹੈ ਔਰ ਕਿੰਨੇ ਚਾਂਸਸ ਜੋ ਹੈ ਹੁਣ 24 ਪਾਸ ਆਊਟ ਸਟੂਡੈਂਟ ਦੇ ਨਜ਼ਰ ਆ ਰਹੇ ਨੇ ਇਸ ਜੁਲਾਈ ਇਨਟੇਕ ਲਈ, ਔਰ ਸਟੂਡੈਂਟਸ ਨੂੰ ਹੁਣ ਕਿਹੜੀ ਗਲਤੀ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ ਹੈ? ਬਹੁਤ ਖਾਸ ਹੈ ਅੱਜ ਦਾ ਟੌਪਿਕ, ਸੋ ਸਟੂਡੈਂਟ ਜ਼ਰੂਰ ਧਿਆਨ ਨਾਲ ਸੁਣ ਲਓ, ਵੇਖ ਲਓ। ਸਪੈਸ਼ਲੀ 24 ਪਾਸ ਆਊਟ ਸਟੂਡੈਂਟਸ ਲਈ ਇਹ ਬਹੁਤ ਹੀ ਖਾਸ ਵੀਡੀਓ ਹੈ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਅੱਜ ਸਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮਨਪ੍ਰੀਤ ਜੀ। ਔਰ ਜ਼ਰੂਰ ਇਹ ਦੱਸੋ, ਦੇਖੋ 24 ਪਾਸ ਆਊਟ ਸਟੂਡੈਂਟ ਇੱਕ ਤਰੀਕੇ ਨਾਲ ਜੁਲਾਈ ਇਨਟੇਕ ਨੂੰ ਉਹਨਾਂ ਦਾ ਲਾਸਟ ਚਾਂਸ ਵੀ ਆਪਾਂ ਦੇਖ ਰਹੇ ਹਾਂ, ਕਿਉਂਕਿ ਅੱਗੋਂ ਜੋ ਹੈ 25 ਪਾਸ ਆਊਟ ਸਟੂਡੈਂਟ ਵੀ ਆ ਜਾਏਗਾ, ਫਾਈਲਿੰਗ ਬਹੁਤ ਜ਼ਿਆਦਾ ਹੋਏਗੀ, ਕੰਪੀਟੀਸ਼ਨ ਜੋ ਹੈ ਬਹੁਤ ਜ਼ਿਆਦਾ ਵਧਣ ਵਾਲਾ ਹੈ। ਤੇ ਅਜਿਹੇ ਵਿੱਚ ਅਸੀਂ ਜਿਵੇਂ ਸੁਣ ਰਹੇ ਹਾਂ, ਵੇਖ ਰਹੇ ਹਾਂ ਕਿ ਕਈ universities ਨੇ ਜੋ ਹੈ 24 ਪਾਸ ਆਊਟ ਸਟੂਡੈਂਟਸ ਨੂੰ offer Letter ਜੋ ਹਲੇ ਨਹੀਂ ਦੇ ਰਹੀਆਂ, ਹੋਲਡ ਤੇ ਕਰ ਦਿੱਤੀ ਹੈ। ਸੋ ਇਹ ਟਾਈਮ ਕੀ ਕਹਿ ਰਹੇ ਹੋ, 24 ਪਾਸ ਆਊਟ ਸਟੂਡੈਂਟਸ ਲਈ ਕੀ ਕਰਨਾ ਚਾਹੀਦਾ ਸਟੂਡੈਂਟਸ ਨੂੰ ਔਰ ਐਗਜ਼ੈਕਟ ਪਿਕਚਰ ਹੁਣ ਬਣੀ ਕੀ ਹੋਈ ਹੈ, ਸਪੈਸ਼ਲੀ ਜੇਕਰ 24 ਪਾਸ ਆਊਟ ਸਟੂਡੈਂਟ ਜਿਹੜਾ ਹੈ ਜੁਲਾਈ ਇਨਟੇਕ ਤੇ ਫੋਕਸ ਕਰ ਰਿਹਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਸਾਰੀ universities ਨੇ ਤਾਂ ਹੱਥ ਨਹੀਂ ਖੜੇ ਕੀਤੇ, ਬਟ ਹਾਂ, ਕੁਝ universities ਹੈ ਜਿਹੜੀਆਂ 24 ਪਾਸ ਆਊਟ ਨੂੰ ਐਡਮਿਸ਼ਨ ਨਹੀਂ ਦੇ ਰਹੀਆਂ, ਬਟ ਬਹੁਤ ਸਾਰੀਆਂ universities ਹੈ ਜਿਹੜੀਆਂ ਹਜੇ ਵੀ ਦੇ ਰਹੀਆਂ। ਨੈਗੇਟਿਵ ਨਹੀਂ ਕਹਿ ਸਕਦੇ, ਬਟ ਇਹ ਅਵੇਅਰ ਕਰ ਰਹੇ ਹਾਂ ਅਸੀਂ ਬੱਚਿਆਂ ਨੂੰ ਕਿ this is the last chance for them, ਕਿ ਜੁਲਾਈ ਇਨਟੇਕ ਤੋਂ ਬਾਅਦ ਉਹਨਾਂ ਨੂੰ ਫਿਰ ਦੁਬਾਰਾ Australia 'ਚ ਅਪਲਾਈ ਨਹੀਂ ਹੋ ਸਕਦਾ 24 ਪਾਸ ਆਊਟ ਬੱਚਿਆਂ ਦਾ। ਫਿਰ ਉਹਨਾਂ ਨੂੰ ਇੰਡੀਆ 'ਚ ਐਡਮਿਸ਼ਨ ਲੈ ਲੈਣੀ ਚਾਹੀਦੀ ਹੈ ਔਰ ਬਾਅਦ ਦੇ ਵਿੱਚ ਟਰਾਈ ਕਰਨਾ ਚਾਹੀਦਾ। ਅਗਰ ਕੋਈ ਪਲੱਸ 2 ਵਾਲਾ ਬੱਚਾ ਤਾਂ ਉਹ ਮਾਸਟਰਸ ਲਈ ਟਰਾਈ ਕਰੇ ਬੈਚਲਰਸ ਕਰਨ ਤੋਂ ਬਾਅਦ। ਸੋ ਇਹ ਹੈ ਕਿ ਅਗਰ ਕੋਈ ਬੱਚਾ 24 ਪਾਸ ਆਊਟ ਹੈ ਤਾਂ ਉਹਦੇ ਕੋਲ ਲਿਮਿਟਿਡ ਜਿਹੇ ਦਿਨ ਹੈ ਅਪਲਾਈ ਕਰਨ ਲਈ ਜੁਲਾਈ ਇਨਟੇਕ ਦੇ ਵਿੱਚ, ਉਹ ਹੁਣ ਜ਼ਿਆਦਾ ਡਿਲੇ ਨਾ ਕਰਨ। ਸਾਡੇ ਕੋਲ ਬਹੁਤ universities ਹੈ ਜਿਹੜੀਆਂ ਹਜੇ ਵੀ offer Letter ਦੇ ਰਹੀਆਂ, ਵੀਜ਼ਾਸ ਵੀ ਆ ਰਹੇ। ਅਸੀਂ ਅਪਲਾਈ ਕੀਤਾ, ਇੱਕ 24 ਪਾਸ ਆਊਟ ਦਾ visa ਵੀ ਆ ਗਿਆ ਸਾਡਾ ਜੁਲਾਈ ਇਨਟੇਕ ਦਾ। ਸੋ ਨੈਗੇਟਿਵ ਹੋਣ ਦੀ ਲੋੜ ਨਹੀਂ ਹੈ, ਬਟ ਇਹ ਹੈ ਕਿ ਹਾਂ, ਥੋੜਾ ਪ੍ਰੋਐਕਟਿਵ ਹੋਣ ਦੀ ਜ਼ਰੂਰਤ ਜ਼ਰੂਰ ਹੈ ਕਿ ਹੁਣ ਟਾਈਮ ਨਹੀਂ ਹੈਗਾ ਬੈਠ ਕੇ ਵੇਟ ਕਰਨ ਦਾ ਕਿ ਮੇਰੇ ਕੋਲ ਬਹੁਤ ਟਾਈਮ ਹੈ, ਹਜੇ ਤਾਂ ਮੈਂ ਕਰ ਲੂੰਗਾ ਜਾਂ ਮੈਂ ਦੇਖ ਲਾਂਗੇ। ਦੇਖਣ ਵਾਲਾ ਕੋਈ ਟਾਈਮ ਨਹੀਂ। ਅਗਲੇ 2 ਮਹੀਨੇ, this is the last chance for 224 pass out ਬੱਚਿਆਂ ਲਈ। ਉਸ ਤੋਂ ਬਾਅਦ ਐਡਮਿਸ਼ਨ ਨਹੀਂ ਮਿਲੇਗੀ Australia ਦੇ ਵਿੱਚ। ਫਿਰ so don't waste your time, universities open ਹੈ। ਅਗਰ ਕਿਸੇ ਦੀ ਪਰਸੈਂਟੇਜ ਘੱਟ ਹੈ, ਉਹ ਡਿਪਲੋਮਾ 'ਚ ਅਪਲਾਈ ਕਰੇ, ਪਰਸੈਂਟੇਜ ਅੱਛੀ ਹੈ ਤਾਂ ਬੈਚਲਰਸ 'ਚ ਅਪਲਾਈ ਕਰੇ, ਬਟ don't wait ਕਿ ਹਜੇ ਬਹੁਤ ਟਾਈਮ ਹੈ। ਫਾਈਨੈਂਸ਼ੀਅਲਸ ਹੁਣ ਤੱਕ ਤਾਂ ਵੈਸੇ ਰੈਡੀ ਹੋ ਜਾਣੇ ਚਾਹੀਦੇ, ਅਸੀਂ ਇੰਨੇ ਸ਼ੋਜ਼ ਕਰਤੇ ਔਰ ਅਗਰ ਬੱਚੇ ਸਾਨੂੰ ਫੋਲੋ ਕਰ ਰਹੇ ਆ ਤਾਂ ਫਾਈਨੈਂਸ਼ੀਅਲਸ ਫਿਰ ਵੀ ਮੈਂ ਕਹਿ ਦੂੰਗਾ ਕਿ ਆਪਣੇ ਪੇਰੈਂਟਸ ਨੂੰ ਵੀ ਕਹੋ ਕਿ ਆਪਣੀ ਫੰਡਿੰਗ ਸਾਰੀ ਰੈਡੀ ਰੱਖੋ, offer Letter ਅਪਲਾਈ ਕਰੋ, ਨਾਲ ਦੀ ਨਾਲ ਅਪਲਾਈ ਕਰੋ ਜੀਐਸ ਦੇ ਵਿੱਚ ਔਰ ਜੀਐਸ ਰਿਕੁਆਇਰਮੈਂਟਸ ਨੂੰ ਕਲੀਅਰ ਕਰਕੇ ਆਪਣਾ visa ਫਾਈਲ ਕਰਕੇ ਜਲਦੀ ਤੋਂ ਜਲਦੀ visa ਲਓ, ਕਿਉਂਕਿ ਹੁਣ 25 ਪਾਸ ਆਊਟ ਬੱਚਾ ਮਾਰਕੀਟ 'ਚ ਆ ਜਾਣਾ। ਜਦੋਂ ਉਹ ਬੱਚਾ ਪਾਸ ਆਊਟ ਹੋ ਕੇ ਆਪਣੇ ਰਿਜ਼ਲਟ ਲੈ ਕੇ ਆ ਗਿਆ, ਤਾਂ ਸਾਰਿਆਂ ਦਾ ਇੰਟਰਸਟ 24 ਚੋਂ ਹਟ ਕੇ 25 ਚ ਹੋ ਜਾਣਾ। Everybody wants fresh student ਸਾਡੀ university ਦੇ ਵਿੱਚ ਆਉਣ। ਹਰ ਕੰਸਲਟੈਂਟ ਵੀ ਇਹ ਚਾਹੁੰਦਾ ਕਿ ਮੈਂ 24 ਪਾਸ ਆਊਟ ਦਾ visa ਫਾਈਲ ਕਰਾਂ, ਜ਼ਿਆਦਾ ਚਾਂਸਿਸ ਹੈ visa ਦੇ। universities ਵੀ ਚਾਹੁੰਦੀਆਂ ਕਿ ਸਾਡੇ ਕੋਲ ਫਰੈਸ਼ ਪਾਸ ਆਊਟ ਬੱਚੇ ਆਉਣ। So don't waste your time. ਮੈਂ ਦੁਬਾਰਾ ਦੁਬਾਰਾ ਇਹੀ ਗੱਲ ਇਸ ਕਰਕੇ ਕਹਿ ਰਿਹਾ ਕਿ ਇਹ ਨਹੀਂ ਹੈ ਕਿ 24 ਪਾਸ ਆਊਟ ਬੱਚਿਆਂ ਦੀ ਕੈਪੇਬਿਲਿਟੀ ਘੱਟ ਹੈ। ਕਿਸੇ ਵੀ ਰੀਜ਼ਨ ਤੋਂ ਬੱਚਾ ਰਹਿ ਗਿਆ ਹੋ ਸਕਦਾ, ਬਟ ਉਹਦੇ ਕੋਲੇ ਲਾਸਟ ਚਾਂਸ ਹੈ ਹੁਣ ਜੁਲਾਈ ਇਨਟੇਕ ਦੇ ਵਿੱਚ ਅਪਲਾਈ ਕਰਨ ਲਈ। ਉਸ ਤੋਂ ਬਾਅਦ ਉਹਨਾਂ ਦਾ Australia ਨਹੀਂ ਘੱਟੋ ਘੱਟ ਅਪਲਾਈ ਹੋ ਸਕਦਾ। ਇਸ ਕਰਕੇ don't waste your time, apply as soon as possible.
So I hope 24 pass out student ਜਿਹੜੇ ਵੀ ਸਾਡੀ ਇਹ ਵੀਡੀਓ ਵੇਖ ਰਹੇ ਨੇ, ਸੁਣ ਰਹੇ ਨੇ, ਉਹ ਜ਼ਰੂਰ ਇਹਨਾਂ ਗੱਲਾਂ ਦੇ ਉੱਪਰ ਗੌਰ ਕਰੋ ਔਰ ਸਹੀ ਟਾਈਮ ਹੈ ਬਿਲਕੁਲ ਹੁਣੇ ਲਾਸਟ ਚਾਂਸ ਜਿਹੜਾ ਸਟੂਡੈਂਟਸ ਦੇ ਲਈ ਹੈ ਨਾ, ਸਹੀ ਟਾਈਮ ਹੁਣ ਇਹੀ ਹੈ ਅਪਲਾਈ ਕਰਨ ਦਾ। ਕਿਤੇ ਵੀ ਕੋਈ ਡਾਊਟ ਹੈ ਨਾ ਕੋਰਸਿਸ ਨੂੰ ਲੈ ਕੇ, university ਨੂੰ ਲੈ ਕੇ, ਤਾਂ ਤੁਸੀਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਇਸ ਉੱਪਰ ਕਾਲ ਕਰੋ, ਪੂਰੀ ਇਨਫੋਰਮੇਸ਼ਨ ਲਓ, ਟਾਈਮਲੀ ਅਪਲਾਈ ਕਰੋ ਤਾਂ ਕਿ ਤੁਸੀਂ ਆਪਣੀ ਮਨਚਾਹੀ university ਵਿੱਚ ਸੀਟ ਜ਼ਰੂਰ ਟਾਈਮਲੀ ਲੈ ਸਕੋ, ਆਪਣਾ ਮਨਚਾਹਾ ਕੋਰਸ ਤੁਸੀਂ ਲੈ ਸਕੋ। ਜਾਂ ਫਿਰ ਤੁਸੀਂ ਹੋਰ ਕਲੈਰਿਟੀ ਚਾਹੁੰਦੇ ਹੋ ਆਪਣੀ ਪ੍ਰੋਫਾਈਲ ਦੇ ਅਕੋਰਡਿੰਗਲੀ, ਤਾਂ ਤੁਸੀਂ studies care abroad Chandigarh office ਵੀ ਵਿਜ਼ਿਟ ਕਰ ਸਕਦੇ ਹੋ। ਆਪਣੇ documents ਨਾਲ ਲੈ ਕੇ ਜ਼ਰੂਰ ਜਾਓ ਤਾਂ ਕਿ ਉਹਨਾਂ ਦੀ ਅਸੈਸਮੈਂਟ ਕੀਤੀ ਜਾਏ, ਉਸ ਦੇ ਅਕੋਰਡਿੰਗਲੀ ਤੁਹਾਨੂੰ ਸਹੀ ਗਾਈਡੈਂਸ ਵੀ ਦਿੱਤੀ ਜਾ ਸਕੇ। ਬਹੁਤ ਬਹੁਤ thanks Manpreet ਜੀ, ਕੰਪਲੀਟ ਇਨਫੋਰਮੇਸ਼ਨ ਸਟੂਡੈਂਟਸ ਦੇ ਨਾਲ ਸਾਂਝੀ ਕਰਨ ਦੇ ਲਈ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.